ਰਿਡਰੈਸਲ ਉਹਦੀ ਰਿਵਿਊ ਮੀਟਿੰਗ ਰੱਖੀ ਸੀਗੀ ਔਰ ਮੈਂ ਸਮਝਦਾ ਕਿ ਬਹੁਤ ਇੰਪੋਰਟੈਂਟ ਡਿਪਾਰਟਮੈਂਟ ਹੈ, ਕਿਉਂਕਿ ਤਕਰੀਬਨ 438 ਸਰਵਿਸਿਜ਼ ਨੇ ਜਿਹੜੀਆਂ ਉਹ ਅਸੀਂ ਸੇਵਾ ਕੇਂਦਰਾਂ ਦੇ ਜ਼ਰੀਏ ਪੰਜਾਬ ਦੇ 3 ਕਰੋੜ ਲੋਕਾਂ ਨੂੰ ਦਿੰਨੇ ਆ। ਅੱਜ ਦੋ ਮੀਟਿੰਗ ਸੀਗੀ। ਇੱਕ ਤਾਂ ਸਾਡੇ ਜੋ ਗਵਰਨੈਂਸ ਬਾਡੀ ਹੈ ਉਹਦੀ, ਬੋਰਡ ਆਫ ਗਵਰਨਰਸ, ਉਹਦੀ ਰਿਵਿਊ ਮੀਟਿੰਗ ਸੀਗੀ ਔਰ ਦੂਸਰੀ ਮੀਟਿੰਗ ਸੀ ਪੰਜਾਬ ਦੇ ਸਾਰੇ 23 ਡਿਪਟੀ ਕਮਿਸ਼ਨਰਸ ਦੇ ਨਾਲ ਰਿਵਿਊ ਮੀਟਿੰਗ, ਤਾਂ ਕਿ ਪੈਂਡੈਂਸੀ ਮੋਨੀਟਰ ਕੀਤੀ ਜਾਵੇ ਕਿ ਸੇਵਾ ਕੇਂਦਰਾਂ ਦੇ ਵਿੱਚ ਇਸ ਟਾਈਮ ਕਿੰਨੀ ਪੈਂਡੈਂਸੀ ਹੈ। ਤੇ ਉਹਦੇ ਵਿੱਚ ਜੋ ਅੱਜ ਮੇਨ ਏਜੰਡਾ ਸੀ, ਅਸੀਂ ਆਪਣੀ ਬੋਰਡ ਆਫ ਗਵਰਨਰਸ the meeting ਦੇ ਵਿੱਚ ਬਾਕੀ ਅਹਿਮ ਫੈਸਲਿਆਂ ਤੋਂ ਇਲਾਵਾ ਇੱਕ ਬਹੁਤ ਲੈਂਡਮਾਰਕ ਫੈਸਲਾ ਜਿਹੜਾ ਉਹ ਕੀਤਾ, ਜਿਸ ਦੇ ਵਿੱਚ ਇੱਕ ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਸਾਈਬਰ ਸਿਕਿਉਰਿਟੀ ਇੱਕ ਬੜਾ ਇੰਪੋਰਟੈਂਟ ਇਸ਼ੂ ਬਣ ਚੁੱਕਿਆ ਵਰਲਡ ਓਵਰ। ਸਾਈਬਰ ਅਟੈਕਸ ਨੇ ਜਿਹੜੇ ਉਹ ਬੜੇ ਕਾਮਨ ਹੋ ਚੁੱਕੇ ਨੇ। ਸੋ ਉਸ ਚੀਜ਼ ਨੂੰ ਮੁਸਤੈਦ ਰੱਖਣ ਦੇ ਲਈ ਅਸੀਂ ਇੱਕ ਸਿਕਿਉਰਿਟੀ ਆਪਰੇਸ਼ਨ ਸੈਂਟਰ ਹੈ ਜਿਹੜਾ ਉਹ ਐਸਟੈਬਲਿਸ਼ ਕਰਨ ਜਾ ਰਹੇ ਹਾਂ, ਜਿਹਦੀ ਕਿ ਅਗਲੇ 5 ਸਾਲਾਂ ਦੇ ਵਿੱਚ ਉਹਨੂੰ ਐਸਟੈਬਲਿਸ਼ ਕਰਨ ਦੀ ਔਰ ਉਹਦੀ ਮੇਨਟੇਨੈਂਸ ਦਾ ਖਰਚਾ ਤਕਰੀਬਨ 42 ਕਰੋੜ ਹੋਏਗਾ। ਮਹਿਜ਼ ਇੱਕ ਦੋ ਸਟੇਟਸ ਦੇ ਵਿੱਚ ਹੀ, ਇਸ ਤੋਂ ਪਹਿਲਾਂ ਪੂਰੇ ਮੁਲਕ ਦੇ ਵਿੱਚ ਹੋਇਆ। ਇਸ ਦੇ ਨਾਲ ਸਾਰੀ ਦੁਨੀਆ ਦੇ ਵਿੱਚੋਂ one of the best IT systems as in terms of cyber security ਜੇ ਹੋਏਗਾ ਤਾਂ ਉਹ ਪੰਜਾਬ ਦਾ ਹੋਏਗਾ। ਇਹਦੇ ਵਾਸਤੇ ਅਸੀਂ ਇਨ ਪ੍ਰਿੰਸੀਪਲ ਡਿਸੀਜਨ ਲਿਆ ਕਿ ਇਹ 42 ਕਰੋੜ ਰੁਪਏ ਦੀ ਲਾਗਤ ਦੇ ਨਾਲ ਜੋ ਹੈ ਸੈਂਟਰ ਹੈ, ਸਿਕਿਉਰਿਟੀ ਆਪਰੇਸ਼ਨ ਸੈਂਟਰ ਹੈ ਜਿਹੜਾ ਸਾਈਬਰ ਅਟੈਕਸ ਤੋਂ ਬਚਣ ਦੇ ਲਈ ਉਹ ਐਸਟੈਬਲਿਸ਼ ਕੀਤਾ ਜਾਏਗਾ, ਤਾਂ ਕਿ ਪੰਜਾਬ ਦੇ ਸਾਰੇ ਡਿਪਾਰਟਮੈਂਟ ਨੇ ਜਿਹੜੇ ਉਹ ਸਾਈਬਰ ਅਟੈਕਸ ਤੋਂ ਉਹ ਬਚੇ ਰਹਿਣ, ਨੰਬਰ 1। ਨੰਬਰ 2, ਅਸੀਂ ਟਾਈਮ ਟੂ ਟਾਈਮ ਸੇਵਾ ਕੇਂਦਰਾਂ ਦੀ ਪੈਂਡੈਂਸੀ ਨੂੰ ਰਿਵਿਊ ਕਰਨ ਦੀ ਮੀਟਿੰਗਸ ਰੱਖਦੇ ਹਾਂ। ਸਾਰੇ ਮੇਰੇ ਡਿਪਾਰਟਮੈਂਟ ਦੇ ਆਫੀਸਰਸ ਔਰ 23 ਡਿਪਟੀ ਕਮਿਸ਼ਨਰਸ ਨੇ ਉਸ ਦੇ ਵਿੱਚ ਪਾਰਟਿਸਿਪੇਟ ਕੀਤਾ ਤੇ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਜਿਹੜੀ ਪੈਂਡੈਂਸੀ ਹੈ, ਉਹ ਪੈਂਡੈਂਸੀ ਅਸੀਂ ਕੈਲਕੂਲੇਟ ਕਰਦੇ ਹਾਂ ਕਿ ਕੋਈ ਸਰਵਿਸ 3 ਦਿਨਾਂ ਦੇ ਵਿੱਚ ਸਰਕਾਰ ਨੇ ਦੇਣੀ ਹੈ, ਕੋਈ ਹਫਤੇ 'ਚ ਦੇਣੀ ਹੈ, ਕੋਈ 30 ਦਿਨਾਂ ਦੇ ਵਿੱਚ ਦੇਣੀ ਹੈ, ਕੋਈ 45 ਦਿਨਾਂ ਦੇ ਵਿੱਚ ਦੇਣੀ ਹੈ। ਜਿਹੜੀ ਉਹਨਾਂ ਬੱਝਵੇਂ ਦਿਨਾਂ ਦੇ ਵਿੱਚ ਕੰਮ ਕੰਪਲੀਟ ਹੋ ਜਾਂਦਾ ਹੈ, ਉਹ ਠੀਕ ਮੰਨਿਆ ਜਾਂਦਾ। ਜੇ ਉਸ ਤੋਂ ਉੱਪਰ ਸਮਾਂ ਲੱਗਦਾ ਹੈ ਤਾਂ ਉਹ ਪੈਂਡੈਂਸੀ ਦੇ ਵਿੱਚ, ਬਿਯੋਂਡ ਮੈਂਡੇਟਡ ਟਾਈਮਲਾਈਨ ਪੈਂਡੈਂਸੀ ਦੇ ਵਿੱਚ ਕਾਊਂਟ ਹੁੰਦਾ ਹੈ। ਤੇ ਮੈਨੂੰ ਇਹ ਦੱਸਦੇ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਉਹ ਪੈਂਡੈਂਸੀ ਹੈ ਜਿਹੜੀ ਉਹ ਅੱਜ ਮਹਿਜ਼ 0.17% ਹੈ ਜਿਹੜੀ ਉਹ ਹੈ ਪੂਰੇ ਪੰਜਾਬ ਦੇ ਵਿੱਚ। ਮਤਲਬ ਕਿ ਜੇ ਸਪੋਜ਼ 100 ਬੰਦੇ ਨੇ ਹੁਣ ਤੱਕ ਕੰਮ ਲਈ ਪੰਜਾਬ ਸਰਕਾਰ ਕੋਲ ਆਇਆ ਹੈ ਤੇ 0.17, ਯਾਨੀ ਕਿ ਇੱਕ ਬੰਦੇ ਦਾ ਵੀ ਕੰਮ ਹੈ ਜਿਹੜਾ ਉਹ ਬੱਝਵੇਂ ਦਿਨਾਂ ਤੋਂ ਲੇਟ ਨਹੀਂ ਹੋਇਆ, ਉਹ ਬੱਝਵੇਂ ਦਿਨਾਂ ਦੇ ਵਿੱਚ ਵਿੱਚ ਉਹ ਅਸੀਂ ਉਹਨੂੰ ਸਰਵਿਸਿਜ਼ ਨੇ ਜਿਹੜੀਆਂ ਉਹ ਦੇ ਦਿੱਤੀਆਂ ਨੇ। ਇੱਥੇ ਹੀ ਇਹ ਵੀ ਇੰਪੋਰਟੈਂਟ ਹੈ, ਦੱਸਣਯੋਗ ਹੈ ਕਿ ਇਹ ਪੈਂਡੈਂਸੀ ਹੈ ਜਿਹੜੀ ਇਹ ਇੰਡੀਆ ਦੇ ਵਿੱਚ ਵਨ ਆਫ the lowest ਹੈ ਔਰ ਤਕਰੀਬਨ 6 ਮਹੀਨੇ ਪਹਿਲਾਂ ਗਵਰਨਮੈਂਟ ਆਫ ਇੰਡੀਆ ਨੇ ਨੇ ਸਾਨੂੰ, ਪੰਜਾਬ ਸਰਕਾਰ ਨੂੰ ਇਹਦੇ ਵਾਸਤੇ ਆਨਰ ਵੀ ਕੀਤਾ ਸੀਗਾ। ਫਰਸਟ ਪ੍ਰਾਈਜ਼ ਅਸੀਂ ਇਸ ਦੇ ਵਿੱਚ ਜਿੱਤਿਆ ਸੀਗਾ। ਬਹੁਤ ਅੱਛੀਆਂ ਸਰਵਿਸਿਜ਼ ਨੇ ਜਿਹੜੀਆਂ ਸਮੂਥ ਤਰੀਕੇ ਦੇ ਨਾਲ ਦਿੱਤੀਆਂ ਜਾ ਰਹੀਆਂ ਨੇ। ਔਰ ਇਹ ਵੀ ਮੈਂਸ਼ਨ ਕਰਨ ਯੋਗ ਹੈ ਕਿ ਜੂਨ ਜੁਲਾਈ 2021 ਦੇ ਵਿੱਚ ਜਦੋਂ ਸਾਡੀ ਸਰਕਾਰ ਨਹੀਂ ਆਈ ਸੀਗੀ, ਇਹ ਪੈਂਡੈਂਸੀ ਅਮੂਮਨ ਤਕਰੀਬਨ 27-28% ਚੱਲਦੀ ਸੀਗੀ, ਜਿਹੜੀ ਕਿ ਅੱਜ ਅਸੀਂ ਘਟਾ ਕੇ ਮਹਿਜ਼ 0.1 ਜਾਂ 0.17% ਦੇ ਉੱਪਰ ਲੈ ਆਏ ਹਾਂ। ਇਸ ਤੋਂ ਇਲਾਵਾ ਇੱਕ ਹੋਰ ਬਹੁਤ ਲੈਂਡਮਾਰਕ ਡਿਸੀਜਨ ਜਿਹੜੇ ਅਸੀਂ ਪਿਛਲੇ ਸਮੇਂ ਦੇ ਵਿੱਚ ਕੀਤੇ ਨੇ ਕਿ ਇਹਨਾਂ ਸਾਰੀਆਂ ਸਰਵਿਸਿਜ਼ ਨੂੰ ਸਮੂਥ ਤਰੀਕੇ ਦੇ ਨਾਲ ਆਨਲਾਈਨ ਕਰਨ ਦੇ ਲਈ ਸਾਰੇ ਅੱਜ ਦੀ ਤਾਰੀਖ ਦੇ ਵਿੱਚ ਸਾਰੇ ਪੰਜਾਬ ਦੇ ਪਟਵਾਰੀ ਨੇ ਜਿਹੜੇ ਉਹ ਔਨ ਬੋਰਡ ਹੋ ਚੁੱਕੇ ਨੇ ਤੇ ਤਕਰੀਬਨ ਡੇਢ ਕੁ ਮਹੀਨਾ ਪਹਿਲਾਂ ਅਸੀਂ ਐਮਸੀਜ਼ ਨੂੰ, ਨੰਬਰਦਾਰਾਂ ਨੂੰ ਔਰ ਸਰਪੰਚਾਂ ਨੂੰ ਵੀ ਅਸੀਂ ਔਨ ਬੋਰਡ ਕਰਨ ਦਾ ਪ੍ਰੋਸੈਸ ਹੈ ਜਿਹੜਾ ਉਹ ਸ਼ੁਰੂ ਕਰ ਦਿੱਤਾ ਸੀਗਾ, ਜਿਹੜੇ ਕਿ ਤਕਰੀਬਨ 70% ਉਹ ਵੀ ਹੋ ਚੁੱਕੇ ਨੇ। ਬਾਕੀ 30% ਜਿਹੜੇ ਰਹਿੰਦੇ ਨੇ ਉਹ ਵੀ 31 ਜਨਵਰੀ ਤੱਕ ਉਹ ਵੀ ਔਨ ਬੋਰਡ ਹੋ ਜਾਣਗੇ, ਜਿਹਦੇ ਨਾਲ ਉਹਨਾਂ ਕੋਲ ਸਰਪੰਚ, ਨੰਬਰਦਾਰ, ਪਟਵਾਰੀ ਕੋਲ ਆਨਲਾਈਨ ਮੈਸੇਜ ਆਏਗਾ। ਕਿਸੇ ਬੰਦੇ ਨੇ ਸਪੋਜ਼ ਕਾਸਟ ਸਰਟੀਫਿਕੇਟ ਜਾਂ ਇਨਕਮ ਸਰਟੀਫਿਕੇਟ ਜਾਂ ਪੈਨਸ਼ਨ ਲਈ ਅਪਲਾਈ ਕੀਤਾ, ਸਾਰੇ ਪ੍ਰੋਸੈਸ ਦੇ ਥਰੂ ਸੇਵਾ ਕੇਂਦਰ ਦੇ ਵਿੱਚ ਲਿਆ ਜਾਂਦਾ ਹੈ, ਸਾਰੇ ਪ੍ਰੋਸੈਸ ਦੇ ਥਰੂ ਪਟਵਾਰੀ ਕੋਲ ਜਦੋਂ ਜਾਂਦਾ ਹੈ, ਪਟਵਾਰੀ ਨੇ ਜੇ ਸਰਪੰਚ, ਨੰਬਰਦਾਰ ਜਾਂ ਐਮਸੀ ਦੀ ਤੋਂ ਤਸਦੀਕ ਕਰਾਉਣਾ ਹੈ ਤਾਂ ਉਹਦੇ ਕੋਲ WhatsApp ਦੇ ਉੱਪਰ ਜਾਏਗਾ ਤੇ ਉਹਨੇ WhatsApp ਦੇ ਉੱਪਰ ਹੀ ਯੈਸ ਨੋ ਕਰ ਦੇਣਾ ਤਾਂ ਕਿ ਕੰਮ ਹੈ ਜਿਹੜਾ ਉਹ ਪੂਰੀ ਸਪੀਡ ਦੇ ਨਾਲ ਜਲਦ ਤੋਂ ਜਲਦ ਹੈ ਜਿਹੜਾ ਉਹ ਸਰਵਿਸ ਉਸ ਵਿਅਕਤੀ ਨੂੰ ਉਹ ਡਿਲੀਵਰ ਕੀਤੀ ਜਾ ਸਕੇ। ਇਹ ਸਰਵਿਸ ਦੇਣ ਵਾਲਾ ਪੰਜਾਬ ਮੁਲਕ ਦੇ ਵਿੱਚ ਪਹਿਲਾ ਸੂਬਾ ਜਿਹੜਾ ਉਹ ਬਣ ਚੁੱਕਿਆ। ਔਰ ਮੈਂ ਇਸ ਤੋਂ ਇਲਾਵਾ ਹੋਰ ਵੀ ਦੋ ਤਿੰਨ ਬੜੇ ਅੱਛੇ ਇਨੀਸ਼ੀਏਟਿਵਸ ਨੇ ਜਿਹੜੇ ਉਹ ਡਿਪਾਰਟਮੈਂਟ ਵੱਲੋਂ ਲਏ ਜਾ ਰਹੇ ਨੇ, ਜਿਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡੀ ਸਹੂਲਤ ਹੈ ਜਿਹੜੀ ਉਹ ਮਿਲੇਗੀ। ਇਸ ਤੋਂ ਪਹਿਲਾਂ ਅਸੀਂ ਇੱਕ ਹੋਰ ਬਹੁਤ ਵੱਡਾ ਇਨੀਸ਼ੀਏਟਿਵ, ਜਿਹੜਾ ਲੋਕ ਅਪਲਾਈ ਕਰਨ ਜਾਂਦੇ ਸੀਗੇ ਤੇ ਫਿਰ ਬਾਅਦ ਦੇ ਵਿੱਚ ਸਰਟੀਫਿਕੇਟ ਸੇਵਾ ਕੇਂਦਰਾਂ ਤੋਂ ਆਪ ਕਲੈਕਟ ਕਰਨ ਜਾਂਦੇ ਸੀਗੇ, ਉਹ ਪ੍ਰੋਸੈਸ ਵੀ ਬਿਲਕੁਲ ਖਤਮ ਕਰ ਦਿੱਤਾ। ਅੱਜ ਦੀ ਤਾਰੀਖ ਦੇ ਵਿੱਚ ਮਹਿਜ਼ 8 ਮਹੀਨਿਆਂ ਦੇ ਵਿੱਚ ਤਕਰੀਬਨ 10 ਲੱਖ ਲੋਕਾਂ ਨੂੰ ਜਿਹੜੀਆਂ ਉਹਨਾਂ ਦੀਆਂ ਸਰਵਿਸ ਅਸੀਂ ਦੇਣੀਆਂ ਹੁੰਦੀਆਂ ਨੇ ਵੱਖੋ ਵੱਖ ਮਹਿਕਮੇ ਦੀਆਂ, ਉਹ WhatsApp ਦੇ ਉੱਪਰ, SMS ਦੇ ਉੱਪਰ QR coded ਉਹ ਜਾਂਦੇ ਨੇ, ਤੁਸੀਂ ਸਕੈਨ ਕਰੋ ਤੇ ਉਹ ਸਰਟੀਫਿਕੇਟ ਹੈ ਜਿਹੜਾ ਉਹਨਾਂ ਨੂੰ ਘਰ ਬੈਠੇ ਮਿਲ ਜਾਂਦਾ। ਸੋ ਬਹੁਤ ਸਾਰੇ ਇਨੀਸ਼ੀਏਟਿਵਸ ਨੇ ਜਿਹੜੇ ਉਹ ਪੰਜਾਬ ਸਰਕਾਰ ਵੱਲੋਂ ਲੋਕਾਂ ਦੀ ਸਹੂਲਤ ਦੇ ਲਈ ਹੁਣ ਤਾਂ ਲਏ ਜਾ ਚੁੱਕੇ ਨੇ। ਸੋ ਅੱਜ ਦੀ ਇਹ ਰਿਵਿਊ ਮੀਟਿੰਗ ਸੀਗੀ ਔਰ ਸਾਰੇ ਡੀਸੀਜ਼ ਨੂੰ ਕਿਹਾ ਕਿ ਇਹਨੂੰ ਤੁਸੀਂ ਜੇ 0.17% ਵੀ ਹੈ ਤੇ ਬਹੁਤ ਅਸੀਂ ਇਹਨੂੰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜ਼ੀਰੋ ਤੇ ਲੈ ਕੇ ਆ ਜਾਣਾ। ਇੰਨੀ ਐਫੀਸ਼ੀਐਂਟ ਸਰਵਿਸਿਜ਼ ਨੇ ਜਿਹੜੀਆਂ ਉਹ ਸਾਡਾ ਡਿਪਾਰਟਮੈਂਟ ਉਹ ਦੇਣ ਦੇ ਲਈ ਵਚਨਬੱਧ ਹੈ।
ਅਮਾ, ਜਿਹੜਾ ਸਾਈਬਰ ਸਿਕਿਉਰਿਟੀ ਸੈੱਲ ਤੁਸੀਂ ਗੱਲ ਕੀਤੀ ਹੈ ਕਿ ਵਿਦਇਨ ਡਿਪਾਰਟਮੈਂਟ ਵਾਸਤੇ ਜਾਂ ਲੋਕਾਂ ਦੇ ਜਿਹੜੇ ਫਰਾਡ ਵਾਲੇ ਆ?
ਨਹੀਂ, ਇਹ ਪੂਰੇ ਦੇ ਪੂਰੇ ਪੰਜਾਬ ਸਰਕਾਰ ਦੇ ਜਿੰਨੇ ਵੀ ਮਹਿਕਮੇ ਨੇ, ਪੰਜਾਬ ਸਰਕਾਰ ਦੇ ਕੋਈ ਵੀ ਇੰਟਰੈਕਸ਼ਨ ਹੈ ਜੋ ਕੰਪਿਊਟਰ ਦੇ ਉੱਪਰ ਹੈ, ਉਹ IT ਦੇ ਨਾਲ ਰਿਲੇਟਡ ਹੈ, ਉਹ ਸਾਰੇ ਦੇ ਸਾਰੇ ਨੂੰ ਇਹ ਇੱਕ ਕਵਚ ਹੈ ਜਿਹੜਾ ਸਿਕਿਉਰਿਟੀ ਦਾ, ਸਾਈਬਰ ਸਿਕਿਉਰਿਟੀ ਅਟੈਕ ਤੋਂ ਉਹ ਦਿੱਤਾ ਜਾ ਰਿਹਾ ਹੈ।